ਮੈਂ ਵੀ ਵਿਆਹ ਤੇ ਬਥੇਰਾ ਪੈਸਾ ਲਾਇਆ ਸੀਗਾ।
ਲਾਇਆ ਸੀਗਾ?
ਹਾਂ, ਵਾਧੂ ਲਾਇਆ ਸੀ ਅਸੀਂ।
ਅੱਛਾ।
ਪ੍ਰੀ Wedding ਕਰੀ, ਸਾਰੇ ਸ਼ੌਂਕ ਪੂਰੇ ਕਰੇ ਸੀ। ਪਰ ਬਾਅਦ ਚ ਨਾ ਕਈ ਹੁੰਦੇ ਹੈਗੇ ਦੋਸਤ ਵਗੈਰਾ, ਉਹ ਪੈਸਾ ਚੰਗਾ ਲਾ ਦਿੰਦੇ, ਬਾਅਦ ਚ ਕਹਿੰਦੇ ਯਾਰ ਸਵਾਦ ਨਹੀਂ ਆਇਆ ਵਿਆਹ ਤੇ। ਫਿਰ ਉੱਥੇ ਦੁੱਖ
ਤਾਂ ਦੱਸੇ ਮੇਰੇ ਨਾਲ ਦੇ ਛੋਟੇ ਛੋਟੇ ਹੈਗੇ ਆ ਜੀ ਹਨਾ, ਕੰਮ ਕਾਜ ਕਰਦੇ ਨੇ, ਵਿਆਹ ਕਰਾ ਲੈਂਦੇ ਆ ਹਨਾ, ਤੇ ਬਾਅਦ ਚੋਂ ਭੱਜ ਜਾਂਦੇ ਆ, ਉਹਨਾਂ ਨੂੰ ਕਮਾਈ ਦਾ ਸਾਧਨ ਨਹੀਂ ਮਿਲਦਾ, ਫਿਰ ਕੁੜੀ ਵੀ ਭੁੱਖੀ ਮਰਦੀ ਹੈ ਨਾ।
ਪਿਆਰ ਪਿਆਰ ਚ ਮੁੜ ਕੇ ਜਦੋਂ ਆਲੂ ਪਿਆਜ਼ ਦਾ ਰੇਟ ਪਤਾ ਲੱਗਦਾ ਨਾ, ਪਿਆਰ ਉੱਥੇ ਹੀ ਖਤਮ ਹੋ ਜਾਂਦਾ।
ਹਾਂਜੀ।
ਕਿਹੜਾ ਪਿਆਰ ਪੂਰ ਜੀ, ਅੱਜ ਦੇ ਜ਼ਮਾਨੇ 'ਚ ਕੁਝ ਨਹੀਂ ਪਿਆਰਾ।
ਹੈ, ਸਹੀ ਗੱਲ ਹੈ।
ਜਮਾ ਡੱਕਾ ਪਿਆਰ ਨਹੀਂ।
ਜਦੋਂ ਭੁੱਖੀ ਮਰਦੀ ਉਧਰੋਂ ਦੇ ਜ਼ਮਾਨੇ 'ਚ ਵਿਆਹ ਹੁੰਦੇ ਲਵ ਮੈਰਿਜ ਜ਼ਿਆਦਾਤਰ, ਤੇ ਹੁਣ ਦੇ ਵਿਆਹ 'ਚ ਇਹ ਕੀ ਕਹਿੰਦੇ ਹੁੰਦੇ ਪੈਲਸਾਂ ਪੁਲਸਾਂ ਦਾ ਤਾਂ ਘਟ ਗਿਆ ਰਿਵਾਜ। ਪਿੰਡਾਂ ਵਾਲੇ ਤਾਂ ਇਧਰੋਂ ਪਿੰਡ ਵਾਲੇ ਇਧਰੋਂ ਪਿੰਡ ਵਾਲੇ ਇਧਰੋਂ ਚੱਕ ਲਿਆਉਂਦੇ ਕੁੜੀ, ਇੱਧਰਲੇ ਇਧਰੋਂ ਚੱਕ ਲਿਆਉਂਦੇ ਜੀ।
marriage ਕਰਾਉਂਦੇ ਆ।
ਪਿੰਡਾਂ ਚ ਐ ਹੋ ਜਾਂਦਾ?
ਹੋਈ ਜਾਂਦਾ, ਸਾਡੇ ਪਿੰਡ ਹੋਈ ਜਾਂਦਾ ਜੀ।
ਜਮਾ ਘਰ ਦੇ ਬਾਹਰ ਹੋਈ ਜਾਂਦਾ ਜੀ।
ਤੁਸੀਂ ਤਾਂ ਨਹੀਂ ਇਨਫਲੂਐਂਸ ਹੋ ਗਏ ਕਿਤੇ?
ਨਾ ਜੀ, ਅਸੀਂ ਨਹੀਂ ਜੀ।
ਹੈ, ਮੈਨੂੰ ਇਹ ਦੱਸੋ ਵੀ ਇਹ ਫਿਰ ਇੱਤਰ ਮੁੰਡੇ ਕਿਉਂ ਲਾਉਂਦੇ ਨੇ, ਵੀ ਕਾਦੇ ਵਾਸਤੇ?
ਯਾਦਾਂ ਜੁੜਦੀਆਂ ਜੀ ਇਹਦੇ ਨਾਲ।
ਖਰਚਾ ਤਾਂ ਨਹੀਂ ਜਾਇਜ਼ ਬੜਾ ਕਰਨਾ ਨਹੀਂ ਚਾਹੀਦਾ, ਸਾਦਾ ਵਿਆਹ ਕਰੇ ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਸੋ ਬਈ ਵਿਆਹਾਂ ਦਾ ਸੀਜ਼ਨ ਆ ਚੁੱਕਿਆ ਹੈ, 15 ਦਸੰਬਰ ਤੱਕ ਕਹਿ ਲਈਏ ਕਿ ਵਿਆਹ ਹੀ ਵਿਆਹ ਆਉਣੇ ਨੇ ਔਰ ਐਤਕੀ ਜੋ ਰਿਕਾਰਡ ਸਾਹਮਣੇ ਆਇਆ ਹੈਗਾ ਕਿ 48 ਲੱਖ ਵਿਆਹ ਇਸ ਇੱਕ ਮਹੀਨੇ ਦੇ ਵਿੱਚ ਹੋ ਜਾਣੇ ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ 6 ਲੱਖ ਕਰੋੜ ਰੁਪਈਆ ਇਹਨਾਂ ਵਿਆਹਾਂ ਤੇ ਲੋਕ ਖਰਚਾ ਕਰਨ ਵਾਲੇ ਨੇ। ਸੋ ਬਹੁਤ ਹੀ ਜ਼ਿਆਦਾ ਹੈਰਾਨੀ ਦੀ ਗੱਲ ਹੈ ਕਿ ਦਿਨ ਬ ਦਿਨ ਸਾਡੇ ਵਿਆਹਾਂ ਦਾ ਖਰਚਾ ਵੱਧਦਾ ਜਾ ਰਿਹਾ, ਕਿਉਂਕਿ ਹਰ ਇੱਕ ਦੇ ਸ਼ੌਂਕ ਹੁੰਦੇ ਆ, ਅਸੀਂ ਆਪਣੇ ਵਿਆਹ ਤੇ ਇੱਦਾਂ ਕਰਨਾ ਹੈ, ਜਿਹਦੀ ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ ਉਸ ਹਿਸਾਬ ਦੇ ਨਾਲ ਹਰ ਕੋਈ ਵਧੀਆ ਹੀ ਕਰਦਾ ਹੈ। ਸੋ ਆਪਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਨੌਜਵਾਨ ਕੀ ਸੋਚਦੇ ਨੇ ਕਿ ਵਿਆਹਾਂ ਤੇ ਖਰਚਾ ਕਰਨਾ ਜ਼ਰੂਰੀ ਹੈ ਜਾਂ ਨਹੀਂ। ਸੋ ਆਓ ਜੀ ਦੇਖਦੇ ਹਾਂ। ਆਹ ਦੋ ਸਿਆਣੇ ਜਿਹੇ ਮੁੰਡੇ ਖੜੇ ਨੇ। ਹੈ, ਸਤਿ ਸ਼੍ਰੀ ਅਕਾਲ, ਕੀ ਵਿਚਾਰ ਚੱਲਦੇ ਆ?
ਵਿਚਾਰ ਤਾਂ ਕੁਛ ਨਹੀਂ ਜੀ।
ਹੈਂ?
ਬਸ ਉਹੀ।
ਇੱਥੇ ਕੀ ਕਰਦੇ ਹੋ ਖੜੇ?
ਇੱਥੇ ਇੱਧਰ ITI ਪੜ੍ਹਦੇ ਆ ਜੀ ਕੋਟ ਸ਼ਮੀਰਾ, ਉੱਥੇ ਇਕੱਲੇ ਮੁੰਡੇ ਆ, ਉੱਥੇ ਜੀ ਨਹੀਂ ਲੱਗਦਾ, ਇੱਕ ਦੂਜੇ ਨੂੰ ਮੂੰਹ ਨਹੀਂ ਝਾਕੀ ਜਾਂਦੇ।
ਅੱਛਾ, ਤੇ ਉੱਥੇ ਜੀ ਨਹੀਂ ਲੱਗਦਾ?
ਇੱਥੇ ਜੀ ਲੱਗ ਜਾਂਦਾ ਵਧੀਆ ਜੀ, ਨਜ਼ਾਰੇ ਲੈਂਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਆਹ ਭਾਜੀ ਨਾਲ?
ਇਹ ਭਾਜੀ ਮੁੰਡਾ ਮੇਰਾ ਭਰਾ ਜੀ।
ਅੱਛਾ ਅੱਛਾ ਅੱਛਾ, ਤੇ ਭਰਾ ਭਰਾ ਆ ਗਏ ਦੋਨੇ ਹੈ?
ਹੋਰ ਜੀ।
ਮੈਂ ਜੀ ਡਿਊਟੀ ਕਰਦਾ ਸੀ, ਮੈਂ ਨਾ ਫ੍ਰੀ ਸੀ, ਮੈਨੂੰ ਛੁੱਟੀਆਂ ਪੈ ਰਹੀਆਂ ਸੀ, ਤਾਂ ਮੈਂ ਇਹਦੇ ਕਰਕੇ ਇਹਦੇ ਨਾਲ ਆ ਗਿਆ ਕਿ ਕਹਿੰਦਾ ਮੈਂ ਤੈਨੂੰ ਜੀਤ ਰੋਡ ਲੈ ਕੇ ਚੱਲਦਾ, ਮੈਂ ਕਿਹਾ ਚਲੋ।
ਦੇਖ ਲੈ, ਇਹਦੀ ਹੋਰ ਵੀ ਕਿਤੇ ਲੈ ਕੇ ਜਾਊਗਾ।
ਹਾਂਜੀ।
ਹੋਰ ਨਹੀਂ ਜਾਂਦੇ ਕਿਤੇ, ਇੱਥੇ ਹੀ ਰਹਾਂਗੇ, ਇੱਥੇ ਨਜ਼ਾਰਾ ਆਈ, ਇੱਥੇ ਇੱਧਰ ਵਗ ਇੱਧਰ
ਇਹ ਕਹਿੰਦਾ ਉੱਥੇ ਮੁੰਡੇ ਆ ਜੀ, ਉੱਥੇ ਜੀ ਨਹੀਂ ਲੱਗਦਾ ਜੀ, ਫਿਰ ਹਾਜ਼ਰੀ ਲਵਾ ਕੇ ਇੱਧਰ ਆ ਜਾਂਦਾ ਇਹ।
ਹਾਜ਼ਰੀ ਲਵਾ ਕੇ ਇੱਧਰ ਆ ਜੀ।
ਇੱਥੇ ਪੁਲਿਸ ਵੀ ਆ?
ਹਾਂ ਜੀ।
ਇੱਥੇ ਪੁਲਿਸ ਵੀ ਆ?
ਪੁਲਿਸ ਦਾ ਤਾਂ ਕੋਈ ਚੱਕਰ ਨਹੀਂ, ਕੋਈ ਨਾ ਜੀ।
ਪੁਲਿਸ ਦਾ ਮੋਟਰਸਾਈਕਲ ਵਾਲਿਆਂ ਨੂੰ ਰੋਕਦੀ ਹੈ ਜੀ।
ਚਲਾਨ ਕੱਟ ਦੇਣਗੇ।
ਤੁਹਾਡਾ ਤਾਂ ਚਲਾਨ ਹੋਣਾ ਚਾਹੀਦਾ ਜਿਹੜੇ ਖੜ ਜਾਂਦੇ ਹੋ ਆ ਕੇ ਰਾਹ ਰੋਕ ਕੇ, ਤੇ ਮੇਨ ਤੇ ਇਹ ਰੌਲਾ ਪਾਉਂਦੇ ਨੇ ਇੱਥੇ।
ਸਾਡੇ ਕਿਹੜਾ ਨੰਬਰ ਪਲੇਟ ਲੱਗੀ ਹੈ ਜੀ।
ਅੱਛਾ, ਨਹੀਂ ਮੈਂ ਤੇ ਪੁੱਛਣ ਆਈ ਸੀ, ਮੁੱਦੇ ਦੀ ਗੱਲ ਕਰਾਂ ਤੇ ਮੈਂ ਤਾਂ ਇਹ ਕਹਿੰਦੀ ਸੀ ਵੀ ਜਿਵੇਂ ਹੁਣ ਮੰਨ ਲਓ ਵੀ ਵਿਆਹ ਵਿਊ ਜੇ ਹੋਈ ਜਾਂਦੇ ਆ, ਤੇ ਤੁਸੀਂ ਵਿਆਹ ਦਾ ਸੋਚ ਲਿਆ?
ਨਾ ਜੀ।
ਨਹੀਂ ਜਵਾਬ ਹੈ ਤੁਹਾਡਾ?
ਅਜੇ ਤੱਕ ਤਾਂ ਸੋਚੀ ਨਹੀਂ ਜੀ ਕੁਛ ਵਿਆਹ ਵੂਹ ਦਾ ਤਾਂ।
ਘਰੇ ਤਾਂ ਕਹਿੰਦੇ ਆ ਕਰਾ ਲਓ, ਪਰ ਮੈਂ ਕਿਹਾ ਜੀ ਹਲੇ ਰਹਿਣ ਦਿਓ ਜੀ 2-3 ਸਾਲ।
ਨਾਲੇ ਕਹਿੰਦੇ ਵੀ ਜੀ ਨਹੀਂ ਲੱਗਦਾ, ਫਿਰ ਤੇ ਜੀ ਤਾਂ ਤਾਂ ਹੀ ਲੱਗੂ।
ਹਜੇ ਉਮਰ ਨਿਆਣੀ ਆ ਜੀ, ਹੁਣੀ ਵਿਆਹ ਕਰਾ ਕੇ ਕੀ ਕਰਾਂਗੇ?
ਇਹ ਖੇਡਣ ਦੀ ਉਮਰ ਹੈ ਜੀ।
ਅੱਛਾ ਅੱਛਾ, ਤੇ ਹੁਣ ਜਿਵੇਂ ਆਪਾਂ ਵਿਆਹ ਦੀ ਗੱਲ ਕਰੀਏ ਨਾ, ਵਿਆਹਾਂ ਤੇ ਖਰਚਾ ਬਹੁਤ ਹੋਣ ਲੱਗ ਗਿਆ ਵੀ ਐਂ ਹੋਣਾ ਚਾਹੀਦਾ ਇਦਾਂ, ਵੀ ਕਿਵੇਂ ਆ ਵੀ ਕਿਵੇਂ ਵਿਆਹ ਹੋਣੇ ਚਾਹੀਦੇ ਨੇ ਤੁਹਾਡੇ ਹਿਸਾਬ ਨਾਲ, ਤੁਸੀਂ ਮੁੰਡੇ ਹੋ।
ਸਾਦੇ ਵਿਆਹ ਹੋਣੇ ਚਾਹੀਦੇ ਆ ਜੀ, ਜਿਵੇਂ ਅਗਲੇ ਦੀ ਗੁੰਜਾਇਸ਼ ਉਵੇਂ ਅਗਲਾ ਕਰ ਲੈਂਦਾ।
ਪਰ ਹੁਣ ਦੇ ਜ਼ਮਾਨੇ 'ਚ ਵਿਆਹ ਹੁੰਦੇ ਲਵ ਮੈਰਿਜ ਜ਼ਿਆਦਾਤਰ, ਤੇ ਹੁਣ ਦੇ ਵਿਆਹ 'ਚ ਇਹ ਕੀ ਕਹਿੰਦੇ ਹੁੰਦੇ ਆ, ਪੈਲਸਾਂ ਪੁਲਸਾਂ ਦਾ ਤਾਂ ਘਟ ਗਿਆ ਰਿਵਾਜ।
ਹਾਂ।
ਪਿੰਡਾਂ ਵਾਲੇ ਤਾਂ ਇਧਰੋਂ ਪਿੰਡ ਵਾਲੇ ਇਧਰੋਂ ਪਿੰਡ ਵਾਲੇ ਇਧਰੋਂ ਚੱਕ ਲਿਆਉਂਦੇ ਕੁੜੀ, ਇੱਧਰਲੇ ਇਧਰੋਂ ਚੱਕ ਲਿਆਉਂਦੇ ਜੀ।
ਕਰਾਉਂਦੇ ਆ ਜੀ।
ਪਿੰਡਾਂ ਚ ਐ ਹੋ ਜਾਂਦਾ?
ਹੋਈ ਜਾਂਦਾ, ਸਾਡੇ ਪਿੰਡ ਹੋਈ ਜਾਂਦਾ ਜੀ।
ਜਮਾ ਘਰ ਦੇ ਬਾਹਰ ਹੋਈ ਜਾਂਦਾ ਜੀ।
ਤੁਸੀਂ ਤਾਂ ਨਹੀਂ ਇਨਫਲੂਐਂਸ ਹੋ ਗਏ ਕਿਤੇ?
ਨਾ ਜੀ, ਅਸੀਂ ਨਹੀਂ ਜੀ।
ਹੈਂ?
ਆਪਾਂ ਤਾਂ ਛੜੇ ਛੰਡ ਬੰਦੇ ਆ ਜੀ, ਨਜ਼ਾਰੇ ਲੈਂਦੇ ਆ।
ਦੇਣਗੇ ਜੀ।
ਸਹੀ ਗੱਲ ਆ।
ਪਹਿਲੇ ਛੜੇ ਘੋਸ਼ਿਤ ਹੋ ਗਏ।
ਹੋਰ ਜੀ, ਵਧੀਆ, ਕਿਸੇ ਦੀ ਕੋਈ ਟੈਨਸ਼ਨ ਨਹੀਂ, ਕੋਈ ਫੋਨ ਨਹੀਂ ਆਉਂਦਾ, ਲੈਣਾ ਨਹੀਂ ਦੇਣਾ ਨਹੀਂ, ਫੋਨ ਆ ਪਿਆ ਤੁਸੀਂ ਫਰੋਲ ਲਓ, ਜੇ ਕੋਈ ਤੁਹਾਨੂੰ ਇੱਥੇ ਆ ਗਿਆ ਤਾਂ ਕੁਛ ਮਰਜ਼ੀ ਕਰ ਲਿਓ।
ਨਹੀਂ ਨਹੀਂ, ਤੇ ਫਿਰ ਹੁਣ ਹੋਰ ਕੀ ਚੱਲਦਾ, ਕੀ ਹੈ ਤੁਹਾਡਾ?
ਚੱਲਦਾ ਤਾਂ ਆਈਟੀਆਈ ਚੱਲੀ ਜਾਂਦੀ ਹੈ ਜੀ ਹੁਣ।
ਆਈਟੀਆਈ ਚੱਲੀ ਜਾਂਦੀ ਹੈ, ਇਹਦਾ ਫੜ ਲਿਆ ਪਾਸ ਜੀ ਕਨੈਕਟਰ ਨੇ।
ਕਨੈਕਟਰ ਨੇ ਜੀ।
ਹਾਂ।
ਉਹ ਫੜ ਕੇ ਲਿਆਉਣਾ।
ਉਹ ਫੜ ਕੇ ਲਿਆਉਣਾ, ਉਹ ਫੜ ਕੇ ਉਹ ਕਹਿੰਦੇ ਇੱਕ ਘੰਟਾ ਲੱਗੂਗਾ, ਇਹ ਕਹਿੰਦਾ ਅਜੀਤ ਰੋਡ ਚੱਲਦੇ, ਮੈਂ ਕਿਹਾ ਚੱਲ ਫਿਰ।
ਅੱਛਾ ਅੱਛਾ, ਨਹੀਂ ਵਧੀਆ, ਅੱਖਾਂ ਉੱਖਾਂ ਠੀਕ ਖੁੱਲ ਗਈਆਂ ਇੱਥੇ ਆ ਕੇ? ਕਿਉਂਕਿ ਮੌਸਮ ਬਾਹਲਾ ਖਰਾਬ ਜਾਣਾ, ਅੱਖਾਂ ਤੇ ਅਸਰ ਜਿਹਾ ਪੈਂਦਾ ਹੈਗਾ।
ਅੱਖਾਂ ਤਾਂ ਖੁੱਲੀਆਂ ਹੀ ਰਹਿੰਦੀਆਂ ਜੀ 24 ਘੰਟੇ।
ਉਹਦਾ ਕੀ ਕਹਿੰਦੇ ਹੁੰਦੇ ਆ, ਆਹ ਪਰਾਲੀ ਨੂੰ ਅੱਗ ਲਾਈ ਜਾਂਦੇ ਨੇ ਇਹਦੇ ਕਰਕੇ ਜੀ।
ਅੱਛਾ ਅੱਛਾ, ਸਹੀ ਗੱਲ ਹੈ। ਤੇ ਹੁਣ ਕਿਹਦਾ ਫੋਨ ਆ ਗਿਆ?
ਨਾ ਫੋਨ ਨਹੀਂ, ਮੈਂ ਟਾਈਮ ਦੇ
ਦਾ ਹੀ ਆਊਗਾ ਇਹਨੂੰ ਹੋਰ
ਨਾ ਜੀ, ਕਨੈਕਟਰ ਦਾ ਨਹੀਂ ਆਉਂਦਾ, ਘਰੋਂ ਆਉਂਦਾ ਹੁੰਦਾ ਡੈਡੀ ਦਾ।
ਅੱਛਾ, ਤੇ ਘਰੋਂ ਹੀ ਆਏ ਹੋ?
ਹੁਣ ਤੁਹਾਡੀ ਆਹ ਵੀਡੀਓ ਪੈ ਜੂਗੀ ਤੇ ਡੈਡੀ ਨੇ ਦੇਖ ਲਈ ਜੀ।
ਡੈਡੀ ਫਿਰ ਕੀ ਕਹਿੰਦਾ?
ਉਹ ਜ਼ਿੰਮੇਵਾਰੀ ਤੁਹਾਡੀ ਹੈ ਭਾਈ, ਦੇਖੋ ਮੈਂ ਵੀਡੀਓ ਪਾ ਦੇਣੀ ਹੈ।
ਪਾ ਦਿਓ, ਪਾ ਦਿਓ, ਕੋਈ ਟੈਨਸ਼ਨ।
ਹਾਂ ਜੀ, ਪਰਮਿਸ਼ਨ ਮਿਲ ਗਈ।
ਆਪਣਾ ਬਾਪੂ ਦਿਲਦਾਰ ਬੰਦਾ ਜੀ।
ਅੱਛਾ।
ਸਹੀ ਦੱਸਾਂ।
ਕਿੰਨਾ ਪਿਆਰ ਕਰਦੇ ਹੋ ਬਾਪੇ ਨੂੰ?
ਮੈਂ ਕਹਿੰਦਾ ਜਮਾ ਕੁਛ ਕਹਿ ਨਹੀਂ ਸਕਦਾ, ਇੰਨਾ ਪਿਆਰ ਕਰਦਾ।
ਕੋਈ ਹੁੰਦਾ ਨਾ ਵੀ ਜਿਵੇਂ ਮੈਂ ਪਿਓ ਨੂੰ ਆਹ ਕਰਕੇ ਦਿਖਾਉਣਾ, ਵੀ ਪਿਓ ਨੇ ਸਾਰੀ ਉਮਰ ਮਿਹਨਤ ਕੀਤੀ ਹੈ, ਕੁਛ ਮਨ ਦੇ ਵਿੱਚ ਉਹਦਾ ਕੀ ਕਰੋਗੇ ਉਹਨਾਂ?
ਹੈਗਾ ਜੀ ਮਨ ਦੇ ਵਿੱਚ, ਉਹਨਾਂ ਦੀ ਮਨਪਸੰਦ ਗੱਡੀ ਲੈ ਕੇ ਦੇਣੀ ਉਹਨਾਂ ਨੂੰ।
ਓਹੋ, ਅੱਛਾ।
ਸਹੀ ਦੱਸਾਂ, ਮੇਰਾ ਭਾਵੇਂ ਕੁਛ ਨਾ ਬਣੇ, ਪਰ ਉਹਨਾਂ ਦੀ ਗੱਡੀ ਉਹਨਾਂ ਨੂੰ ਲੈ ਕੇ ਦੇਊਂਗਾ, ਚਾਹੇ ਮੈਂ ਕੁਛ ਹੋ ਜੇ। ਜੇ ਜਿਉਂਦਾ ਰਿਹਾ ਤਾਂ ਉਦੋਂ ਤੱਕ ਉਹਨਾਂ ਨੂੰ ਗੱਡੀ ਲੈ ਕੇ ਦੇਣੀ ਆ। ਮਾਂ ਪਿਓ ਤੋਂ ਆਪਾਂ ਤਾਂ ਇੱਕ ਗੱਲ ਜਾਣਦੇ ਵੀ ਮਾਂ ਪਿਓ ਖੁਸ਼ ਰਹੇ, ਆਪ ਦਾ ਕੋਈ ਚੱਕਰ ਨਹੀਂ।
ਬਹੁਤ ਵਧੀਆ।
ਆਪ ਦਾ ਜਦੋਂ ਮਰਜ਼ੀ ਉਹ ਹੋ ਜਾਈਏ, ਮਾਂ ਪਿਓ ਖੁਸ਼ ਰਹੇ ਬਸ, ਮਾਂ ਪਿਓ ਨਾ ਕਿਸੇ ਨੂੰ ਨਾ ਮਾੜਾ ਕਹਾਈਏ।
ਪਰ ਅੱਜ ਕੱਲ੍ਹ ਦੇ ਲੋਕ ਆਹ ਚੀਜ਼ਾਂ ਘੱਟ ਸੋਚਦੇ ਆ ਜੀ।
ਹਾਂ।
ਜਿਹੜੇ ਵਿਆਹ ਵਿਊ ਕਰਾਉਂਦੇ ਘੱਟ ਸੋਚਦੇ ਆ।
ਹਾਂ।
ਇਹ ਚੀਜ਼ਾਂ ਸੋਚਦੇ ਹੈ ਨਹੀਂ, ਕੁੜੀ ਮੁੰਡਾ ਚੱਕ ਕੇ ਆਈ ਵਿਆਹ ਕਰਾ ਲੈਂਦੇ ਆ ਜੀ, ਹਨਾ। ਹਾਂ, ਸਾਡੇ ਪਿੰਡਾਂ 'ਚ ਹੋਈ ਜਾਂਦਾ ਤਾਂ ਦੱਸਿਆ ਜੀ।
ਵਿਆਹ ਕਰਾਉਣਾ ਗਲਤ ਆ
ਮੇਰੇ ਨਾਲ ਦੇ ਛੋਟੇ ਛੋਟੇ ਹੈਗੇ ਆ ਜੀ, ਹਨਾ, ਕੰਮ ਕਾਜ ਕਰਦੇ ਨੇ, ਵਿਆਹ ਕਰਾ ਲੈਂਦੇ ਆ, ਹਨਾ, ਤੇ ਬਾਅਦ ਚੋਂ ਭੱਜ ਜਾਂਦੇ ਆ, ਉਹਨਾਂ ਨੂੰ ਕਮਾਈ ਦਾ ਸਾਧਨ ਨਹੀਂ ਮਿਲਦਾ, ਫਿਰ ਕੁੜੀ ਵੀ ਭੁੱਖੀ ਮਰਦੀ ਹੈ ਨਾ।
ਆਜੋ ਅਗਲਿਆ।
ਪਿਆਰ ਪਿਆਰ ਚ ਮੁੜ ਕੇ ਜਦੋਂ ਆਲੂ ਪਿਆਜ਼ ਦਾ ਰੇਟ ਪਤਾ ਲੱਗਦਾ ਨਾ, ਪਿਆਰ ਉੱਥੇ ਹੀ ਖਤਮ ਹੋ ਜਾਂਦਾ।
ਹਾਂਜੀ,
ਕਿਹੜਾ ਪਿਆਰ ਪੂਰ ਜੀ, ਅੱਜ ਦੇ ਜ਼ਮਾਨੇ 'ਚ ਕੁਛ ਨਹੀਂ ਪਿਆਰਾ।
ਹੈ, ਸਹੀ ਗੱਲ ਹੈ ਨਾ।
ਕੁਛ ਨਹੀਂ ਜਮਾ ਡੱਕਾ ਪਿਆਰ ਨਹੀਂ।
ਜਦੋਂ ਭੁੱਖੀ ਮਰਦੀ ਉਧਰੋਂ ਭੱਜ ਜਾਂਦੀ ਹੈ ਜੀ।
ਮਾਂ ਪਿਓ ਜਿੰਨਾ ਮਾਂ ਪਿਓ ਪਿਆਰ
ਜਿੰਨਾ ਪਿਆਰ ਕੋਈ ਨਹੀਂ ਕਰ ਸਕਦਾ।
ਬਹੁਤ ਸੋਹਣੀ ਗੱਲ ਹੈ ਵੀਰੇ।
ਸਹੀ ਗੱਲ ਹੈ ਜੀ, ਹਾਂ, ਸਹੀ ਗੱਲ ਹੈ ਇਹ।
ਕੋਈ ਵੀ ਬਣਾ ਲਓ ਤੁਸੀਂ ਦੁਨਿਆਵੀ ਰਿਸ਼ਤਾ ਕੋਈ ਵੀ ਆ, ਕੋਈ ਤੁਹਾਡੇ ਨਾਲ ਨਹੀਂ ਖੜਦਾ।
ਸਹੀ ਪੈਸਿਆਂ ਵਾਲਾ ਪਿਆਰ ਹੈ, ਕੋਈ ਕਿਸੇ ਦਾ ਪਿਆਰ ਨਹੀਂ। ਮਾਂ ਪਿਓ ਜਿਹੜਾ ਕਰ ਜੂ ਕੋਈ ਨਹੀਂ ਕਰ ਸਕਦਾ।
ਜਿੰਨਾ ਟਾਈਮ ਬਟੂਆ ਭਰਿਆ ਉਹਨਾਂ ਟਾਈਮ ਹੀ ਯਾਰ ਖੜਦੇ ਆ, ਉਹਨਾਂ ਟਾਈਮ ਹੀ ਕੁੜੀਆਂ ਖੜਦੀਆਂ, ਪਰ ਜਿੱਥੇ ਮਾਂ ਪਿਓ ਖੜ ਗਿਆ ਉੱਥੇ ਕੋਈ ਨਹੀਂ ਖੜਦਾ।
ਨਾ ਕੋਈ ਖੜਦਾ।
ਹਾਂ।
ਕੋਈ ਵੀ, ਚਾਹੇ ਕੋਈ ਕਿੰਨਾ ਮਰਜ਼ੀ ਜਿਗਰੀ ਯਾਰ
ਮਾਂ ਪਿਓ ਆਪਣੇ ਪਿੱਛੇ ਘਰ ਵੇਚਣ ਨੂੰ ਤਿਆਰ ਹੋ ਜੂ, ਕੋਈ ਦੋਸਤ ਹੋ ਜੂਗਾ ਤਿਆਰ?
ਕੋਈ ਨਹੀਂ ਹੁੰਦਾ ਬਾਈ, ਜਮਾ ਨਹੀਂ ਹੁੰਦਾ।
ਨਹੀਂ ਹੁੰਦਾ ਨਾ ਜੀ, ਬਸ ਇਹੀ ਚੀਜ਼ ਹੈ। Thank you ਜੀ, ਚੱਲੀਏ।
ਬਹੁਤ ਸੋਹਣੀ ਗੱਲ ਕਹਿ ਕੇ ਗਿਆ ਮੁੰਡਾ, ਆਇਆ ਥੋੜੇ ਜਿਹੇ ਟਾਈਮ ਲਈ ਸੀ। ਆ ਕਿੱਧਰ ਬੜੀਆਂ ਐਨਕਾਂ ਲਾਈਆਂ, ਅੱਖਾਂ 'ਚ ਧੂੰਆਂ ਪੈਂਦਾ ਹੈ?
ਉਹ ਨਾ ਨਹੀਂ, ਅਸੀਂ ਤਾਂ ਡਾਈਟ ਖਾਣ ਆਏ ਸੀਗੇ, ਜਿਮ ਵਾਲੇ ਬੰਦੇ ਆ।
ਕਿ ਦੇਖਣਾ ਔਖਾ ਹੋ ਜਾਂਦਾ? ਅੱਛਾ, ਜਿਮ ਵਾਲੇ ਨੇ। ਜਿਮ ਵਾਲਿਆਂ ਨੂੰ ਤਾਂ ਠੰਡ ਲੱਗਦੀ ਨਹੀਂ, ਹੁਣ ਤੁਸੀਂ ਟਾਈਮ ਨਾਲ ਹੀ ਕੋਟੀ ਪਾ ਲਈ ਹੈ।
ਬਾਅਦ 'ਚ ਪਾਉਣ ਨਾਲੋਂ ਵਧੀਆ ਪਹਿਲਾਂ ਵਾਲੇ ਬੰਦਾ ਜੀ ਤਾਂ ਬੈਟਰ ਹੈ।
ਸਾਨੂੰ ਲੱਗ ਗਿਆ।
ਸਹੀ ਗੱਲ ਆ, ਬਚਾਅ ਹੋ ਜਾਊਗਾ।
ਤੁਹਾਨੂੰ ਸ਼ਾਇਦ ਲੱਗ
ਨਹੀਂ, ਮੈਂ ਚੈੱਕ ਕਰਨ ਆਈ ਸੀ।
ਅੱਛਾ ਜੀ।
ਠੰਡ ਤੁਸੀਂ ਫੀਲ ਨਹੀਂ ਕਰ ਰਹੇ।
ਕਿਵੇਂ ਆ ਮੌਸਮ। ਨਹੀਂ ਹੈ, ਨਹੀਂ ਹੈ ਤਾਂ ਧੂੰਆਂ ਜਿਹਾ ਹੀ ਹੈ।
ਤੁਹਾਨੂੰ ਠੰਡ ਨਹੀਂ ਲੱਗ ਰਹੀ?
ਸਾਨੂੰ ਤਾਂ
ਉਹ ਵੱਖਰੀ ਗੱਲ ਹੈ, ਮੈਨੂੰ ਨਹੀਂ ਲੱਗਦੀ, ਤੁਹਾਨੂੰ ਲੱਗਦੀ ਹੈ। ਅੱਛਾ, ਮੈਂ ਤੇ ਹਾਂ, ਉਹੀ ਗੱਲ ਹੈ, ਮੰਨਣ ਦੀ ਗੱਲ ਹੈ।
ਦੀ ਗੱਲ ਹੈ ਜੀ।
ਮੈਂ ਤਾਂ ਇਹ ਪੁੱਛਦੀ ਸੀ ਕਿ ਵਿਆਹ ਸ਼ਾਦੀਆਂ ਦਾ ਵੀ ਪੈਸੇ ਪੂਸੇ ਜੇ ਲਾਈ ਜਾਂਦੇ ਨੇ ਵਿਆਹ ਦੇ ਵਿੱਚ, ਕਿਵੇਂ ਦੇ ਵਿਆਹ ਹੋਣੇ ਚਾਹੀਦੇ ਨੇ? ਅੱਜ ਕੱਲ੍ਹ ਜੇ ਆਪਾਂ ਦੇਖੀਏ ਤਾਂ ਬਹੁਤ ਖਰਚਾ ਕਰ ਰਹੇ ਆ ਲੋਕ। ਤੁਸੀਂ ਕਿਵੇਂ ਦਾ ਕਰੋਗੇ?
ਵਿਆਹ ਹੀ ਬਸ ਜਿੰਨੇ ਚੱਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਆ, ਪਹਿਲੀ ਗੱਲ ਤਾਂ ਜੀ। ਜਿੰਨੇ ਪੈਸੇ ਆ, ਪਹਿਲੀ ਗੱਲ ਤਾਂ ਸੇਵਿੰਗ ਕਰਨੀ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜੇ ਆਪਾਂ ਫਾਲਤੂ ਪੈਸੇ ਲਾਈਏ ਤੇ ਮੁੜ ਕੇ ਤਾਂ ਐਂਡ ਤੇ ਜਾ ਕੇ ਫਿਰ ਵੀ ਤੰਗ ਹੁੰਦਾ ਬੰਦਾ।
ਤੰਗ ਹੁੰਦਾ।
ਨਜਾਇਜ਼ ਨਾ ਲਾਓ, ਉਨੇ ਲਾਓ ਜਿੰਨੇ ਬਚ ਜਾਣ, ਜਿੰਨਾ ਸਰ ਜੇ।
ਮੰਗ ਮੰਗ ਕੇ
ਮੰਗ ਮੰਗ ਕੇ ਲਾਉਣ ਦਾ ਕੋਈ ਫਾਇਦਾ
ਹਨਾ, ਮੰਗ ਮੰਗ ਕੇ ਲਾ ਕੇ ਕਰਜ਼ਾ ਚੜਾ ਲਿਆ ਲੋਕਾਂ ਨੂੰ ਖੁਸ਼ ਕਰਨ ਦੇ ਲਈ।
ਹਾਂ, ਸਹੀ ਗੱਲ ਹੈ।
ਹਾਂ, ਤੁਹਾਡਾ ਵੀ ਚਾਅ ਤਾਂ ਹੋਊਗਾ ਬਈ ਵਿਆਹ ਤੇ ਕੀ ਕੁਛ ਕਰਨਾ ਕਿ ਹੋ ਗਿਆ?
ਨਹੀਂ, ਸਾਡਾ ਹੋਇਆ ਵੇ।
ਕਰਾਈ ਬੈਠੇ ਹੋ। ਇਹ ਤਾਂ ਕਹਿੰਦੇ ਨਿਬੜੇ ਹੀ ਹੈ, ਗੱਲ ਹੀ ਸਾਫ਼ ਕਰਤੀ ਨੇ।
ਹੋਇਆ ਵੇ, ਸਿੰਪਲਟੀ ਜਿੰਨੀ ਵਧੀਆ ਹੁੰਦੀ ਹੈ ਬੰਦੇ ਦੀ, ਉਹ ਬੈਟਰ ਹੁੰਦੀ ਹੈ ਜੀ।
ਕੀ ਪਹਿਲਾਂ ਬਾਹਰ ਨਿਕਲੇ ਸੀ, ਹੁਣ ਅੰਦਰ ਵੜ ਗਏ ਹੋ। ਆ ਜਾਓ। ਅੱਛਾ, ਇਹ ਤੇ ਬੜੀ ਖਤਰਨਾਕ ਚੀਜ਼ ਵੇਚਦੇ ਨੇ ਭਾਈ ਹੈ।
ਹਾਂਜੀ, ਫਰੈਂਡ ਦੀ ਦੁਕਾਨ ਆਪਣੀ।
ਅੱਛਾ, ਤੁਸੀਂ ਲੈਣ ਆਏ ਸੀਗੇ ਕਿ ਇਹ ਵੇਚਦੇ? ਅੱਛਾ, ਫਰੈਂਡ ਦੀ।
ਹਾਂ, ਫਰੈਂਡ ਦੀ ਦੁਕਾਨ ਆ, ਵੈਸੇ ਹੀ ਬੈਠੇ ਸੀ।
ਠੀਕ ਹੈ। ਨਹੀਂ, ਮੈਨੂੰ ਇਹ ਦੱਸੋ ਵੀ ਇਹ ਫਿਰ ਇੱਤਰ ਮੁੰਡੇ ਕਿਉਂ ਲਾਉਂਦੇ ਨੇ, ਵੀ ਕਾਹਦੇ ਵਾਸਤੇ?
ਯਾਦਾਂ ਜੁੜਦੀਆਂ ਜੀ ਇਹਦੇ ਨਾਲ।
ਅੱਛਾ, ਕੀ ਯਾਦ ਕੀ ਆਉਂਦਾ ਫਿਰ ਜਦੋਂ ਲਾਉਂਦੇ ਹੋ?
ਕੁਛ ਵੀ ਮੰਨ ਲਓ, ਵਧੀਆ ਫਰੈਗਨੈਂਸ ਹੁੰਦੀ ਹੈਗੀ ਜਿਹੜੇ ਨਾਰਮਲ ਪਰਫਿਊਮ ਵਗੈਰਾ ਹੁੰਦੇ ਆ, ਉਹਨਾਂ ਨਾਲੋਂ ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ ਅੱਛਾ।
ਹਾਂ।
ਨਹੀਂ ਚੱਲ, ਬਹੁਤ ਵਧੀਆ ਫਿਰ ਤਾਂ ਹੈ।
ਇਹਦੀ ਸਮੈਲ ਕਾਫੀ ਦੇਰ ਤੱਕ ਰਹਿੰਦੀ ਆ।
ਹਾਂ, ਨਹੀਂ ਠੀਕ ਹੈ, ਠੀਕ ਹੈ। ਸੋ ਮੈਂ ਤਾਂ ਆਈ ਸੀਗੀ ਇਦਾਂ ਵੀ ਵਿਆਹ ਵੀ ਆ ਗਏ ਤੁਹਾਨੂੰ ਫਿਰ?
ਹਾਂ, ਵਿਆਹ ਚੱਲੀ ਜਾਂਦੇ ਆ ਯਾਰ ਦੋਸਤਾਂ ਦੇ।
ਜਾਏ ਕਿ ਜਾਣੇ? ਅੱਛਾ।
ਪਰਸੋਂ ਹੀ ਜਾਣਾ ਜੀ।
ਅੱਛਾ ਅੱਛਾ, ਠੀਕ ਹੈ। ਤੇ ਤੁਹਾਡਾ ਵਿਆਹ?
ਮੇਰਾ ਹੋ ਗਿਆ।
ਹਾਂ, ਨਿਬੜ ਗਿਆ ਕੰਮ। ਅੱਛਾ, ਤੇ ਵੀਰੇ ਕਿਵੇਂ ਕਰਿਆ ਸੀਗਾ ਵਿਆਹ ਫਿਰ?
ਵਿਆਹ ਅਸੀਂ ਇਕੱਠੇ ਹੀ ਲੱਗੇ ਹੁੰਦੇ ਸੀਗੇ, ਜੌਬ ਕਰਦੇ ਸੀਗੇ ਮੈਕਸ ਹਸਪੀਟਲ 'ਚ, ਮੈਂ ਤੇ ਵਾਈਫ। ਤੇ ਬਸ ਫਿਰ ਘਰੇ ਗੱਲ ਕਰ ਲਈ ਤੇ ਵਿਆਹ ਹੋ ਗਿਆ।
ਅੱਛਾ।
ਹਾਂ।
ਠੀਕ ਹੈ।
ਵਧੀਆ, ਹੁਣ ਖੁਸ਼ ਹਾਂ।
ਨਹੀਂ, ਵਧੀਆ ਗੱਲ ਆ। ਅੱਛਾ, ਮੈਂ ਤਾਂ ਇਹ ਗੱਲ ਕਰਦੀ ਸੀ ਵੀ ਜਿਵੇਂ ਹੁਣ ਆਹ ਮਹੀਨਾ ਆ ਗਿਆ ਤੇ ਕਹਿੰਦੇ ਖਾਸਾ ਪੈਸਾ ਲੋਕੀ ਵਿਆਹ ਤੇ ਲਾ ਰਹੇ ਹੈਗੇ, ਵੀ ਕੀ ਲੱਗਦਾ ਵੀ ਵਧੀਆ ਪੈਸਾ ਲਾ ਕੇ ਵਿਆਹ ਕਰਨਾ ਚਾਹੀਦਾ ਜਾਂ ਸਾਦੇ ਤਰੀਕੇ ਨਾਲ ਹੋਣਾ ਚਾਹੀਦਾ?
ਦੇਖੋ ਜੀ, ਇਹ ਦੋਨਾਂ ਪਾਸੇ ਹੀ ਹੁੰਦਾ ਗਾ। ਜਦੋਂ ਕਹਿ ਦਿੰਦੇ ਹੈਗੇ ਵਿਆਹ ਕਿਹੜਾ ਮੰਨ ਕੇ ਚੱਲੋ ਵੀ ਰੋਜ਼-ਰੋਜ਼ ਹੁੰਦੇ ਹੈਗੇ, ਜੇ ਮੰਨ ਲਓ ਸ਼ੌਂਕ ਪੁਗਾਉਣੇ ਆ ਬੰਦੇ ਨੇ ਹਨਾ, ਪਰ ਐਵੇਂ ਹੈਗਾ, ਹੁਣ ਮੈਂ ਵੀ ਵਿਆਹ ਤੇ ਬਥੇਰਾ ਪੈਸਾ ਲਾਇਆ ਸੀਗਾ।
ਲਾਇਆ ਸੀਗਾ?
ਹਾਂ, ਵਾਧੂ ਲਾਇਆ ਸੀ ਅਸੀਂ। ਪ੍ਰੀ Wedding ਕਰੀ, ਸਾਰੇ ਸ਼ੌਂਕ ਪੂਰੇ ਕਰੇ ਸੀ, ਪਰ ਬਾਅਦ ਚ ਨਾ ਕਈ ਹੁੰਦੇ ਹੈਗੇ ਦੋਸਤ ਵਗੈਰਾ, ਉਹ ਪੈਸਾ ਚੰਗਾ ਲਾ ਦਿੰਦੇ, ਬਾਅਦ ਚ ਕਹਿੰਦੇ ਯਾਰ ਸਵਾਦ ਨਹੀਂ ਆਇਆ ਵਿਆਹ ਤੇ, ਫਿਰ ਉੱਥੇ ਦੁਖੀ ਜਿਹਾ ਹੁੰਦਾ ਬੰਦਾ। ਐਦਾਂ ਨਾਲ ਐਵੇਂ ਹੁੰਦਾ ਹੈਗਾ ਵੀ ਸਿੰਪਲ ਵਿਆਹ ਕਰ ਲਓ, ਜਿਹੜੇ ਚਾਰ ਪੈਸੇ ਹੁੰਦੇ ਹੈਗੇ ਉਹ ਜੋੜ ਕੇ ਰੱਖ ਲਓ ਆਪਦੇ, ਤਾਂ ਕਿ ਆਉਣ ਵਾਲੇ ਇਨ ਕੇਸ ਫਿਊਚਰ 'ਚ ਲੋੜ ਪਵੇ ਤਾਂ ਆਪਣੇ ਕੰਮ ਆ ਸਕਣ।
ਸਹੀ ਗੱਲ ਹੈ, ਬਹੁਤ ਸੋਹਣੀ ਗੱਲ ਹੈ ਵੀਰੇ।
ਵਾਲ ਉੱਡ ਰਹੇ ਸੀ ਕਿਤੇ? ਮੈਂ ਕਿਹਾ ਦੋਨੋਂ ਹੀ ਵਾਲ ਸੈੱਟ ਕਰ ਲਏ, ਉੱਡਦੇ ਸੀ ਕਿਤੇ?
ਨਹੀਂ ਉੱਡਦੇ ਤਾਂ ਕੰਮ।
ਬਾਹਲੇ ਉੱਡਦੇ ਸੀ ਜੀ।
ਇਹ ਐਡੀ ਤਾਂ ਹਵਾ ਵੀ ਨਹੀਂ ਚੱਲਦੀ ਜਿੰਨੇ ਵਾਲ ਉੱਡਦੇ। ਇੱਧਰ ਆ ਜਾਓ।
ਬਾਹਰ ਤੁਰਦੇ ਕਰਦੇ ਨੇ ਉਹ ਤੁਰ ਉੱਡ ਜਾਂਦੇ।
ਹੈਂ, ਕੀ ਕਰਦੇ ਫਿਰਦੇ ਹੋ?
ਕੁਛ ਨਹੀਂ, ਆਪਾਂ ਹੈਡਮਾਸਟਰਾਂ ਦੇ ਜਾ ਕੇ ਆਏ ਸੀ।
ਹੈਡਮਾਸਟਰ, ਤਾਂ ਹੀ ਵਾਲ ਚੈੱਕ ਕਰੀ ਜਾਂਦਾ ਸੀ ਮੁੰਡਾ, ਹੈਡਮਾਸਟਰ ਤੇ ਗਿਆ ਸੀ ਨਾ। ਕੀ ਕਰਾਉਣਾ?
ਬਾ ਗੇੜੀ ਲਾਉਣ।
ਨਹੀਂ, ਉਹਨੇ ਭਾਬੀ ਜੀ ਨੇ ਲੱਗਣਾ ਜੀ, ਹੇਅਰ ਕਟਿੰਗ ਦਾ ਕਰਨਾ।
ਅੱਛਾ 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 ਓਕੇ, ਠੀਕ ਹੈ।
ਜੀ।
ਮੈਂ ਤੇ ਇਹ ਪੁੱਛਦੀ ਸੀਗੀ, ਮੈਂ ਕਿ ਵੀ ਜਿਵੇਂ ਹੁਣ ਵਿਆਹ ਸ਼ਾਦੀਆਂ ਚੱਲ ਪਈਆਂ, ਆ ਗਏ ਵਿਆਹ ਵੀ ਤੁਹਾਨੂੰ?
ਆ ਗਈ ਜੀ, ਕੱਲ ਦਾ ਆ ਗਈ।
ਖਰਚੇ ਨੂੰ ਘਰ ਹੋ ਰਿਹਾ ਜੀ।
ਖਰਚੇ ਨੂੰ ਘਰ ਹੋ ਗਿਆ।
ਹੋਰ ਜੀ।
ਉਹੀ ਤਾਂ ਮੈਂ ਪੁੱਛਦੀ ਹਾਂ, ਮੈਂ ਕਿ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਬਾਹਲੇ ਕੋਈ ਤਾਂ ਬਾਹਲੇ ਵਧੀਆ ਵਿਆਹ ਕਰਦੇ ਨੇ, ਕਦੇ ਖਰਚਾ ਵਾਹਵਾ ਕਰ ਦਿੰਦੇ ਨੇ, ਵੀ ਬਈ ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਖਰਚਾ ਤਾਂ ਨਹੀਂ ਜਾਇਜ਼, ਬਾਹਲਾ ਕਰਨਾ ਨਹੀਂ ਚਾਹੀਦਾ, ਸਾਦਾ ਵਿਆਹ ਕਰੇ ਬਾਹਲਾ ਵਧੀਆ ਜੀ।
ਹਾਂ।
ਜ਼ਿਆਦਾ ਹੈ ਖਰਚਾ ਜੀ।
ਖਰਚਾ ਜ਼ਿਆਦੇ ਹੈ।
5-6 ਹਜ਼ਾਰ ਨੂੰ ਕੱਪੜਿਆਂ ਦਾ ਥਾਂ ਹੋ ਰਿਹਾ ਜੀ।
ਹੈਂ?
ਕੱਪੜਿਆਂ ਵਾਸਤੇ ਆਏ ਸੀ।
ਹੁਣ ਕੱਪੜਿਆਂ ਵਾਸਤੇ ਤੁਰੇ ਫਿਰਦੇ ਜੀ, 5-6 ਹਜ਼ਾਰ ਨੂੰ ਥਾਂ ਹੋ ਗਿਆ ਜੀ। ਹੁਣ ਬਗਾਨੇ ਵਿਆਹ ਜਾਣਾ ਜੀ।
ਜਾਣਾ ਵੀ ਹੁੰਦਾ ਤੇ ਦੂਜੇ ਬੰਦੇ ਦਾ ਵੀ ਖਰਚਾ ਹੋ ਜਾਂਦਾ ਹੈ ਨਾ।
ਬਾਹਲਾ ਖਰਚਾ ਹੋ ਜਾਂਦਾ ਜੀ।
ਜ਼ਿਆਦਾ ਹੈ ਜੀ ਆਪਣੇ ਜ਼ਿਮੀਂਦਾਰਾਂ ਦੇ, ਚਾਹੇ ਮੰਨੋ ਨਾ 20-20 ਲੱਖ ਰੁਪਏ ਲੱਗ ਜਾਂਦਾ ਜੀ। ਫਿਰ ਕਰਜ਼ਾ ਚੜ੍ਹਦਾ ਸਿਰ ਤੇ ਜੀ।
ਲੱਗ ਜਾਂਦਾ। ਮਤਲਬ ਵੀ ਉਹੀ ਹੈ ਨਾ ਵੀ ਕਰਜ਼ਾ ਚੱਕ ਕੇ ਵੀ ਉਹ ਕਰਨਾ, ਫਿਰ ਸਾਰੀ ਉਮਰ ਔਖੇ ਹੋਈ ਜਾਣਾ ਹੈ ਨਾ।
ਹਾਂਜੀ, ਜ਼ਿਆਦਾ ਹੈ ਜੀ।
ਚੀਜ਼ ਵੀ ਹੈ ਨਹੀਂ, ਮਤਲਬ ਵੀ ਕਿਵੇਂ ਵੀ ਤੁਸੀਂ ਜੇ ਕਰਾਉਂਗੇ ਕਿ ਹੋ ਗਿਆ ਤੁਹਾਡਾ?
ਨਹੀਂ, ਆਪਣਾ ਤਾਂ ਸਿੰਪਲ ਦਾ ਇਰਾਦਾ ਹੈ ਜੀ, ਕੋਈ ਦਾਜ ਦੂਜ ਤੋਂ ਬਗੈਰ ਨਹੀਂ ਕੋਈ।
ਕੋਈ ਦਾਜ ਨਹੀਂ ਲਓਗੇ?
ਨਹੀਂ।
ਕੀ ਬਾਤ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਬਿਨਾਂ ਦਾਜ ਤੋਂ ਚੱਲਾਂਗੇ ਜੀ ਤਾਂ।
ਤੁਸੀਂ ਵੀ?
ਹਾਂਜੀ।
ਸਹੀ ਗੱਲ ਹੈ ਤੇ ਹਾਂ।
ਵਧੀਆ, ਐਵੇਂ ਕਿਉਂ ਕਿਸੇ ਨੂੰ ਦੁਖੀ ਕੀਤਾ ਜੀ।
ਜੇ ਕੁੜੀ ਸਿਆਣੀ ਹੋਵੇ ਨਾ ਤਾਂ ਵਧੀਆ ਜੀ, ਤੇ ਐਵੇਂ ਦਾਜ ਦੂਜ ਚ ਤਾਂ ਐਵੇਂ ਕੁਛ ਹੋਰ ਰੱਖਿਆ ਨਹੀਂ।
ਹਾਂ, ਨਹੀਂ ਚੀਜ਼ ਹੈ, ਬਹੁਤ ਸੋਹਣੀ ਸੋਚ ਆ ਵੀਰੇ ਤੁਹਾਡੀ।
ਸੋਚ ਤਾਂ ਹੀ ਹੈ ਜੀ ਬਸ, ਪਰਮਾਤਮਾ ਨੇ ਸੋਚ ਤਾਂ ਹੀ ਬਣਾਈ ਜੀ।
ਹੈਂ? ਬਸ ਹੁਣ ਸੋਹਣੀ ਜਿਹੀ ਕੁੜੀ ਮਿਲ ਜੇ ਮੇਰੇ ਵੀਰਾਂ ਨੂੰ।
ਹਾਂਜੀ, ਹੋਰ ਵਧੀਆ ਸੈੱਟ ਹੋ ਜੇ।
ਜਿੱਥੇ ਲੋਕਾਂ ਦੇ ਵਿਆਹ ਤੇ ਜਾਂਦੇ ਸੀ, ਹੁਣ ਤੁਹਾਡੇ ਵਿਆਹ ਤੇ ਲੋਕ ਆਉਣ, ਫਿਰ ਉਹਨੂੰ ਪਤਾ ਲੱਗੇ 5-5 ਹਜ਼ਾਰ ਦੇ ਕੋਟ ਪੈਂਟ ਕੱਪੜੇ ਲੈਣੇ ਕਿੰਨੇ ਔਖੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਆਪਾਂ ਤਾਂ ਜਮਾਂ
ਆਪਾਂ ਲੱਗਣ ਹੀ ਨਹੀਂ ਦੇਣਾ, ਬਾਈ ਕਹਿੰਦਾ ਸਿੰਪਲ ਹੀ।
ਸਿੰਪਲ ਵਿਆਹ ਕਰਾਂਗੇ ਜਮਾਂ ਜੀ, ਜਮਾਂ ਜੀ, ਨਾ ਕਿਸੇ ਦਾ ਪੈਸਾ ਲੱਗਣ ਦੇਗੇ ਨਾ ਲੱਗੇ।
ਚਲੋ ਬਹੁਤ ਵਧੀਆ ਵੀਰੇ, ਬਹੁਤ ਸੋਹਣੀ ਗੱਲ ਆ। ਹਾਂਜੀ, ਤੇ ਫਿਰ ਸੁਣ ਲਈਆਂ ਤੁਸੀਂ ਨੌਜਵਾਨ ਮੁੰਡਿਆਂ ਦੀਆਂ ਗੱਲਾਂ, ਕਿਉਂਕਿ ਦੇਖੋ ਵਿਆਹ ਦੇ ਸੀਜ਼ਨ ਤਾਂ ਆ ਚੁੱਕੇ ਆ, ਹੁਣ ਹਰ ਇੱਕ ਨੂੰ ਵਿਆਹ ਤਾਂ ਆ ਹੀ ਪਏ ਹੋਣਗੇ। ਸੋ ਜੇ ਦੇਖਿਆ ਜਾਵੇ ਤਾਂ ਬਜਟ ਬਹੁਤ ਜ਼ਿਆਦਾ ਹੋ ਗਿਆ, ਪਰ ਆਪਾਂ ਕਹੀਏ ਕਿ ਕਈ ਘਰ ਨਾਰਮਲ ਨੇ, ਉਹ ਨਾਰਮਲ ਤਰੀਕੇ ਦੇ ਨਾਲ ਕਰਦੇ ਨੇ। ਅਸੀਂ ਵਿਆਹਾਂ ਨੂੰ ਇਸ ਤਰੀਕੇ ਦੇ ਨਾਲ ਬਣਾ ਰੱਖਿਆ ਕਿ ਵਿਆਹ ਕਰਨ ਦਾ ਬੰਦਾ, ਆਮ ਬੰਦਾ ਤਾਂ ਸੋਚ ਹੀ ਨਹੀਂ ਸਕਦਾ ਕਿ ਉਹਨਾਂ ਸਾਦੇ ਤਰੀਕੇ ਦੇ ਨਾਲ ਵਿਆਹ ਹੋਣ। ਸੋ ਬਈ ਤੁਸੀਂ ਕਿੱਦਾਂ ਕਰੋਗੇ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਮੈਨੂੰ ਤਾਂ ਆਪ ਵਿਆਹ ਆ ਗਿਆ, ਮੈਂ ਤਾਂ ਆਪ ਚੱਲੀ ਹਾਂ। ਕੈਮਰਾਮੈਨ ਅਮਨ ਦੇ ਨਾਲ ਨੂਰ ਵਰਜੋਤ।